ਹਾਂਜੀ, ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ ਬਈ ਹੜ੍ਹਾਂ ਨੂੰ ਲੈ ਕੇ, ਜਿਹਦੇ ਵਿੱਚ ਚਾਰੇ ਪਾਸੋਂ ਹਾਹਾਕਾਰ ਮੱਚੀ ਖੜੀ ਹੈ। ਜੇ ਗੱਲ ਕਰੀਏ ਹੁਣ ਗੁਰਦਾਸਪੁਰ ਦੀ, ਤੇ ਜੇ ਗੱਲ ਕਰੀਏ ਆਪਾਂ ਜੋ ਮਾਨਸਾ, ਤੇ ਜੇ ਗੱਲ ਕਰੀਏ ਆਪਾਂ ਅੰਮ੍ਰਿਤਸਰ ਦੇ ਵਿੱਚ, ਤੇ ਜੇ ਗੱਲ ਕਰੀਏ ਫਰੀਦਕੋਟ ਦੀ, ਪਠਾਨਕੋਟ, ਸਾਰੇ ਪਾਸੇ ਤਬਾਹੀ ਦਾ ਮੰਜ਼ਰ ਬਣ ਗਿਆ। ਲੱਖਾਂ ਏਕੜ ਫਸਲਾਂ ਤਬਾਹ ਹੋ ਚੁੱਕੀਆਂ। ਜੇ ਗੱਲ ਕਰੀਏ ਹੁਣ ਬਈ 150 ਘਰ ਡੁੱਬ ਚੁੱਕਿਆ ਪਾਣੀ ਆਉਣ ਕਾਰਨ, ਤੇ ਕਈ ਲੋਕਾਂ ਦੀਆਂ ਮੌਤਾਂ ਵੀ ਹੋ ਗਈਆਂ। ਤਾਂ ਹੁਣ ਜੇ ਆਪਾਂ ਗੱਲ ਕਰੀਏ ਪੰਜਾਬ ਸਰਕਾਰ ਦੀ, CM Bhagwant Maan ਦਾ ਵੀ ਬਿਆਨ ਆ ਜਾਂਦਾ ਵੀ ਮੇਰਾ ਹੈਲੀਕਾਪਟਰ ਜੋ ਮੈਂ ਪੰਜਾਬ ਦੇ ਲੋਕਾਂ ਲਈ ਮੈਂ ਸੇਵਾ ਵਿੱਚ ਹਾਜ਼ਰ ਹਾਂ, ਮੈਂ ਛੱਡ ਚੱਲਿਆ, ਮੈਂ ਆਪ ਗੱਡੀ 'ਚ ਜਾਊਂਗਾ, ਲੇਕਿਨ ਸਾਡੇ ਲੋਕਾਂ ਨੂੰ ਅਸੀਂ ਪੀੜਤ ਜਿਹੜੇ ਲੋਕ ਆ ਅਸੀਂ ਨਾਲ ਖੜੇ ਆ। ਕੇਂਦਰ ਸਰਕਾਰ ਨੂੰ ਵੀ ਅਪੀਲ ਕਰ ਦਿੱਤੀ ਗਈ ਆ। ਤੇ ਜੇ ਗੱਲ ਕਰੀਏ ਹੁਣ 1988 ਵਾਲੇ ਦੌਰ ਦੇ ਵਿੱਚ ਹੁਣ ਦੱਸਿਆ ਤਾਂ ਇਹ ਜਾਂਦਾ ਵੀ 1,10,000 ਕਿਊਸਕ ਪਾਣੀ ਹੋਰ ਛੱਡਿਆ ਜਾਣਾਗਾ, ਜਿਹੜਾ ਕਿ ਡੈਮ ਦੇ ਵਿੱਚੋਂ, ਜਿਹਦੇ ਵਿੱਚ ਹੁਣ ਲੋਕਾਂ ਦੀਆਂ ਮੌਤਾਂ ਹੋ ਰਹੀਆਂ, ਪਸ਼ੂ ਡੰਗਰ ਭੁੱਖੇ ਮਰ ਰਹੇ ਆ।